ਸਾਡੇ YouTube channel ਤੇ Facebook page Tatt Gurmat Gyan T V ਉੱਪਰ। ਅੱਜ ਅਸੀਂ ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ, Jap Vichar ਭਾਗ ਸਤਾਈਵਾਂ। ਤੇ ਜਿਵੇਂ ਕਿ ਤੁਸੀਂ ਪਿਛਲੀ ਪੌੜੀ ਦੇ ਵਿੱਚ ਸੁਣਿਆ ਸੀ ਕਿ ਜਿਹੜੀ ਪਿਛਲੀ ਚੌਵੀ ਨੰਬਰ ਪੌੜੀ, ਉਹਦੇ ਵਿੱਚ ਸੁਣਿਆ ਸੀ ਕਿ ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ, ਕਿ ਜਿਹੜਾ ਸਾਡਾ ਸਮਾਜ ਆ ਜਾਂ ਸਾਡਾ ਜਿਹੜਾ ਧਾਰਮਿਕ ਫਿਰਕਾ, ਮਜ਼ਹਬੀ ਫਿਰਕਾ ਜਿਹੜਾ, ਉਹ ਪਰਮੇਸ਼ਰ ਨੂੰ, ਰੱਬ ਨੂੰ, ਕਾਇਨਾਤ ਨੂੰ ਉਹ ਇੱਕ ਇੱਦਾਂ ਸਮਝਦਾ ਹੈ ਕਿ ਅਸੀਂ ਉਸਦੀ ਉਸਦੇ ਅੰਤ ਤੱਕ ਪਹੁੰਚ ਜਾਵਾਂਗੇ, ਅਸੀਂ ਉਹਦੇ ਅਖੀਰ ਤੱਕ ਪਹੁੰਚ ਜਾਵਾਂਗੇ। ਪਰ ਇੱਦਾਂ ਨਹੀਂ ਹੁੰਦਾ, ਕਿਉਂਕਿ ਕਾਇਨਾਤ ਦਾ ਅੰਤ ਕਦੇ ਨਹੀਂ ਆ। ਕਾਇਨਾਤ ਦੀ ਵਿਸ਼ਾਲਤਾ ਬਹੁਤ ਜ਼ਿਆਦਾ ਆ। ਤੇ ਇਹ ਸਾਰੇ ਦਾ ਸਾਰਾ ਤੁਸੀਂ ਪਿਛਲੀ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਪਾਸੋਂ ਸਮਝ ਚੁੱਕੇ ਹੋ ਜੀ। ਤੇ ਅੱਜ ਅਸੀਂ ਪੱਚੀ ਨੰਬਰ ਪੌੜੀ ਦੀ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ ਜੀ। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਸਾਡੇ ਸਤਿਕਾਰਯੋਗ ਬਾਪੂ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਿਵੇਂ ਕਿ ਪਿਛਲੀ ਪੌੜੀ ਦੇ ਵਿੱਚ ਤੁਸੀਂ ਸਾਰੇ ਦਾ ਸਾਰਾ ਅੰਤ ਨਾ ਸਿਫਤੀ ਕਹਿਣਾ ਅੰਤ ਵਾਲੀ ਪੌੜੀ, ਚੌਵੀ ਨੰਬਰ ਪੌੜੀ ਪੂਰੀ ਦੀ ਪੂਰੀ ਸਮਝਾ ਦਿੱਤੀ ਸੀ, ਪਰ ਜਿਹੜੀ ਹੁਣ ਵਾਲੀ ਪੌੜੀ ਆ ਪੱਚੀ ਨੰਬਰ ਪੌੜੀ, ਇਹ ਉਸ ਪ੍ਰਕਰਨ ਨੂੰ ਅੱਗੇ ਤੋਰਦੀ ਆ। ਮੈਂ ਇੱਕ ਵਾਰ ਪੜ੍ਹ ਦੇਣਾ ਵਾਂ, ਫਿਰ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਇਸ ਪੂਰੀ ਪੌੜੀ ਦੀ ਸਾਂਝ ਪਾ ਦਿਓ ਜੀ। ਹਾਂਜੀ, ਗੁਰੂ ਨਾਨਕ ਸਾਹਿਬ ਕਹਿੰਦੇ ਆ ਪੱਚੀ ਨੰਬਰ ਪੌੜੀ ਦੇ ਵਿੱਚ, ਕਹਿੰਦੇ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ, ਕੇਤੇ ਮੰਗੈ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖੱਪ ਤੁਟੈ ਵੇਕਾਰ, ਕੇਤੇ ਲੈ ਲੈ ਮੁਕਰ ਪਾਹਿ, ਕੇਤੇ ਮੂਰਖ ਖਾਹੀ ਖਾਹਿ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਏ, ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆਂ ਮੂੰਹ ਖਾਏ, ਆਪੇ ਜਾਣੈ ਆਪੇ ਦੇ, ਆਖੈ ਸੇ ਪੇ ਕੇਈ ਕੇ, ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਹਾਂਜੀ ਬਾਪੂ ਜੀ, ਜਿਹੜਾ ਇਸ ਪੌੜੀ ਦੇ ਵਿੱਚ ਗੁਰੂ ਨਾਨਕ ਸਾਹਿਬ ਸਾਨੂੰ ਕਿਸ ਸੰਦਰਭ ਦੇ ਵਿੱਚ ਸਮਝਾਉਂਦੇ ਆ, ਉਹ ਕਿਹੜਾ ਪੈਟਰਨ ਆ ਜਿਹੜੇ ਪੈਟਰਨ ਦੇ ਵਿੱਚ ਉਹਨਾਂ ਨੇ ਸਾਨੂੰ ਦੱਸਿਆ ਕਿ ਬਹੁਤਾ ਕਰਮ ਲਿਖਿਆ ਨਾ ਜਾਏ, ਜਾਂ ਜਿਹੜਾ ਅੰਤ ਨਾ ਸਿਫਤੀ ਦਾ ਜਿਹੜਾ ਪਿਛਲਾ ਪ੍ਰਕਰਨ ਸੀਗਾ ਤੇ ਉਸ ਦੀ ਵਿਸ਼ਾਲਤਾ ਨੂੰ ਅੱਗੇ ਕਿਵੇਂ ਗੁਰੂ ਨਾਨਕ ਸਾਹਿਬ ਨੇ ਵਧਾਇਆ, ਤੇ ਸਾਡੇ ਸਰੋਤਿਆਂ ਦੇ ਨਾਲ ਪੂਰਨ ਤੌਰ ਤੇ ਇਹ ਸਾਂਝ ਪਾ ਦਿਓ ਜੀ। ਜੀ ਬਾਪੂ ਜੀ, ਪੰਕਤੀ ਦਰ ਪੰਕਤੀ। ਹਾਂਜੀ
ਹਾਂਜੀ, ਇੱਥੇ ਗੱਲ ਇਹ ਹੈ ਕਿ ਗੁਰੂ ਨਾਨਕ ਸਾਹਿਬ ਨੇ ਅਸੀਂ ਜਪਜੀ ਸਾਹਿਬ ਨੂੰ ਅੱਜ ਤੱਕ ਓਨੇ ਵਧੀਆ ਢੰਗ ਨਾਲ ਸੰਸਾਰ ਦੇ ਸਨਮੁਖ ਰੱਖ ਨਹੀਂ ਸਕੇ ਜਿੰਨੇ ਉੱਚੇ ਦਰਜੇ ਦੇ ਇਹਦੇ ਵਿੱਚ ਵਿਚਾਰ ਨੇ। ਮੈਂ ਆਪਣੀ ਸਾਰੀ ਉਮਰ ਦੇ ਵਿੱਚ ਸੰਖੇਪ ਅਤੇ ਭਾਵਪੂਰਤ ਇੱਕ ਸਾਡੇ ਵਿਦਵਾਨ ਵੀਰ ਨੇ ਭਾਈ ਰੁਲੀਆ ਸਿੰਘ ਸਿੱਧੂ, ਮੈਂ ਜਪਜੀ ਸਾਹਿਬ ਦੇ ਅਰਥ ਉਹਨਾਂ ਦੇ ਪੜ੍ਹੇ ਤੇ ਮਨ ਨੂੰ ਟੁੰਬ ਗਏ ਕਿ ਵਾਕਈ ਕੋਈ ਸੰਖੇਪ ਔਰ ਉੱਤਮ ਦਰਜੇ ਦੇ ਕਿਸੇ ਵਿਦਵਾਨ ਨੇ ਅਰਥ ਕੀਤੇ ਨੇ, ਨਹੀਂ ਤਾਂ ਆਪਾਂ ਆਪਣੀ ਮਨਮਰਜ਼ੀ ਦੀਆਂ ਕਹਾਣੀਆਂ ਗੁਰਬਾਣੀ ਨਾਲ ਜੋੜ ਕੇ ਉਹਨੂੰ ਸਪਸ਼ਟ ਕਰਨ ਦੀ ਥਾਂ ਤੇ ਸਗੋਂ ਉਲਝਾ ਕੇ ਰੱਖ ਦਿੰਦੇ ਹਾਂ।
ਹੂੰ
ਇੰਨਾ ਜ਼ਿਆਦਾ ਖਿਲਾਰਾ ਖਿਲਰ ਜਾਂਦਾ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹਦਾ ਸ਼ੁਰੂਆਤ ਕਿੱਥੋਂ ਹੋਈ ਸੀ ਤੇ ਹੁਣ ਅੰਤ ਕਿੱਥੇ ਕਰਨਾ, ਇਹਦਾ ਨਤੀਜਾ ਕੀ ਨਿਕਲਿਆ। ਬੋਲਣ ਵਾਲੇ ਨੂੰ ਤੇ ਲਿਖਣ ਵਾਲੇ ਨੂੰ ਖੁਦ ਨਹੀਂ ਪਤਾ ਲੱਗਦਾ ਤੇ ਵਿਚਾਰਿਆਂ ਨੂੰ, ਸਰੋਤਿਆਂ ਨੂੰ ਕਿੱਥੋਂ ਪਤਾ ਲੱਗੇਗਾ। ਤੇ ਬਾਬਾ ਨਾਨਕ ਨੇ ਇਹ ਜਿਹੜਾ ਪੌੜੀ ਹੈ ਅਗਲੀ, ਇਹਦੇ ਵਿੱਚ ਆਪ ਖੁਦ ਬਾਬਾ ਨਾਨਕ ਜੀ ਕਹਿ ਰਹੇ ਨੇ ਕਿ ਭਾਈ ਉਹਦੀਆਂ ਬਖਸ਼ਿਸ਼ਾਂ, ਉਹਦੀਆਂ ਰਹਿਮਤਾਂ ਜੋ ਕੁਦਰਤ ਦੇ ਵਿੱਚ ਮੌਜੂਦ ਨੇ ਖਜ਼ਾਨੇ, ਇਹ ਸਾਰਾ ਕੁਝ ਦੱਸਿਆ ਨਹੀਂ ਜਾ ਸਕਦਾ, ਮੈਂ ਲਿਖ ਨਹੀਂ ਸਕਦਾ, ਕਿਉਂਕਿ ਲਿਖੇਗਾ ਵੀ ਇੱਥੋਂ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ ਸਾਥ।
ਜੀ
ਆਸਾ ਕੀ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇੱਥੇ ਲੋਕੀ ਗੱਡਿਆਂ ਦੇ ਗੱਡੇ ਪੜ੍ਹਾਈਆਂ ਕਰ ਲੈਂਦੇ ਨੇ, ਪਰ ਉਹ ਫਿਰ ਵੀ ਆਪਣੀ ਕਿਸੇ ਮੰਜ਼ਿਲ ਤੇ ਨਹੀਂ ਪਹੁੰਚ ਸਕਦੇ, ਉਹ ਫਿਰ ਵੀ ਭਟਕੇ ਹੋਏ ਹੁੰਦੇ ਨੇ, ਕਿਉਂਕਿ ਉਹਨਾਂ ਦੀ ਪੜ੍ਹਾਈ ਦਾ ਮਕਸਦ ਸੀ ਲੋਕਾਂ ਦਾ ਭਲਾ ਕਰਨਾ, ਚੰਗੇ ਇਨਸਾਨ ਬਣਨਾ, ਨਮੂਨਾ ਪੇਸ਼ ਕਰਨਾ ਕਿ ਇਨਸਾਨ ਇਹੋ ਜਿਹਾ ਹੁੰਦਾ।
ਹੂੰ
ਜਿਵੇਂ ਉਹਨਾਂ ਔਖੇ ਹਾਲਾਤਾਂ 'ਚ ਬਾਬਾ ਨਾਨਕ ਨੂੰ ਆਪਾਂ ਬਾਰ-ਬਾਰ ਅੱਜ ਤੱਕ ਯਾਦ ਕਰਦੇ ਹਾਂ ਕਿ ਔਖੇ ਹਾਲਾਤਾਂ 'ਚ ਉਹਨੇ ਕਿਵੇਂ ਦੇ ਇਨਸਾਨ ਬਣ ਕੇ ਸਾਨੂੰ ਵਿਖਾਇਆ ਤੇ ਕਿਵੇਂ ਆਪਣੇ ਵਿਚਾਰ ਸਾਡੇ ਤੱਕ ਪਹੁੰਚਾਏ ਨੇ, ਨਵੀਂ ਵਿਚਾਰਧਾਰਾ ਸਾਨੂੰ ਦਿੱਤੀ ਹੈ। ਇਸੇ ਤਰ੍ਹਾਂ ਬਾਕੀ ਗੁਰੂ ਸਾਹਿਬਾਨ ਕਬੀਰ ਜੀ, ਰਵਿਦਾਸ ਜੀ ਤੇ ਭਗਤ ਸਾਹਿਬਾਨ, ਭੱਟ ਸਾਹਿਬਾਨ, ਉਹਨਾਂ ਨੇ ਔਖੇ ਹਾਲਾਤਾਂ ਦੇ ਵਿੱਚ ਵੀ ਇੰਨੇ ਵਧੀਆ ਕੰਮ ਕੀਤੇ ਨੇ, ਅਸੀਂ ਅੱਜ ਤੱਕ ਉਹਨਾਂ ਨੂੰ ਸਿਜਦਾ ਕਰਦੇ ਹਾਂ।
ਹੂੰ
ਪਰ ਅਸੀਂ ਖੁਦ ਕੋਈ ਚੰਗਾ ਕੰਮ ਕਦੋਂ ਕਰਾਂਗੇ? ਬਲਕਿ ਅਸੀਂ ਤਾਂ ਗੁਰਬਾਣੀ ਨੂੰ ਕਮਾਈ ਦਾ ਸਾਧਨ ਬਣਾ ਲਿਆ। ਇਹ ਗੁਰਬਾਣੀ ਮੈਂ ਪੜ੍ਹ ਕੇ ਸੁਣਾਵਾਂਗਾ, ਇੰਨੇ ਪੈਸੇ ਦੇ ਦਿਓ। ਇਹਦਾ ਕੀਰਤਨ ਮੈਂ ਕਰਾਂਗਾ, ਮੈਨੂੰ ਇੰਨੇ ਪੈਸੇ ਦੇ ਦਿਓ। ਇਹਦੀ ਕਥਾ ਕਰਨ ਦਾ ਵੀ ਮੈਂ ਇੰਨਾ ਮੁੱਲ ਰੱਖਾਂਗਾ, ਮੈਨੂੰ ਇੰਨੇ ਪੈਸੇ ਦੇ ਦਿਓ। ਸਾਡੇ ਕਥਾਵਾਚਕ, ਕੀਰਤਨੀਏ ਆਦਿਕ ਅਤੇ ਪ੍ਰਬੰਧਕ ਅਮੀਰ ਹੋ ਗਏ ਬਹੁਤ, ਖਜ਼ਾਨੇ ਭਰ ਲਏ ਆਪਣੇ, ਤੇ ਪਰ ਸਮਾਜ ਦਾ ਬੇੜਾ ਗਰਕ ਹੁੰਦਾ ਜਾ ਰਿਹਾ ਹੈ, ਸਮਾਜ ਦਾ ਸੁਧਾਰ ਨਹੀਂ ਹੋਇਆ, ਉਹਨਾਂ ਨੇ ਕੇਵਲ ਆਪਣੇ ਢਿੱਡ ਭਰਨੇ ਸ਼ੁਰੂ ਕਰ ਲਏ ਨੇ। ਇੱਥੇ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਮੈਥੋਂ ਤਾਂ ਭਾਈ ਇੰਨਾ ਕੁਝ ਕੁਦਰਤ ਦਾ ਲਿਖਿਆ ਨਹੀਂ ਜਾ ਸਕਦਾ।
ਹੂੰ
ਉਹ ਵੱਡਾ ਦਾਤਾ ਤਿਲ ਨਾ ਤਮਾਏ, ਉਹ ਇੰਨਾ ਵੱਡਾ ਦਾਤਾ ਹੈ, ਦਾਤਾਂ ਦੇਣ ਵਾਲਾ ਹੈ, ਮੈਂ ਤਾਂ ਤਿਲ ਜਿੰਨੀ ਵੀ ਉਹਦੀ ਵਿਆਖਿਆ ਨਹੀਂ ਕਰ ਸਕਦਾ। ਉਹਦੇ ਗੁਣ ਮੈਂ ਬਹੁਤ ਛੋਟੇ ਵੀ ਦੱਸਾਂ, ਉਹ ਵੀ ਉਹਦੇ ਗੁਣ ਵੱਡੇ ਨੇ, ਮੈਂ ਬਿਆਨ ਨਹੀਂ ਕਰ ਸਕਦਾ, ਇੰਨੇ ਜ਼ਿਆਦਾ ਉਹਦੇ ਗੁਣ ਨੇ। ਤੇ ਉਹ ਤਾਂ ਅੱਗੇ ਬਾਬਾ ਜੀ ਫਰਮਾਉਂਦੇ ਨੇ, ਕੇਤੇ ਮੰਗੈ ਜੋਧ ਅਪਾਰ।
ਹੂੰ
ਆ ਜਿਹੜੀਆਂ ਸ਼ਕਤੀਆਂ, ਤਾਕਤਾਂ ਯੋਧੇ ਸੂਰਬੀਰ ਮਾਣ ਕਰਦੇ ਨੇ ਕਿ ਮੈਂ ਇੰਨਾ ਤਾਕਤਵਰ ਹਾਂ, ਲੋਕੀ ਮੇਰੀ ਤਾਕਤ ਦਾ ਸਿੱਕਾ ਮੰਨਦੇ ਨੇ, ਪਰ ਇਹ ਤਾਕਤ ਆਈ ਕਿੱਥੋਂ ਹੈ? ਉਸ ਕੁਦਰਤ ਦੇ ਨਿਯਮ ਦੀ ਹੀ ਦਿੱਤੀ ਹੋਈ ਹੈ। ਜੇ ਤੂੰ ਉਹਨਾਂ ਨਿਯਮਾਂ ਨੂੰ ਕੁਝ ਹੱਦ ਤੱਕ ਅਪਣਾਇਆ ਸੀ ਤਾਂ ਤਾਕਤਵਰ ਬਣ ਗਿਆ ਸੀ, ਪਰ ਇਹਦੀ ਦੁਰਵਰਤੋਂ ਨਾ ਕਦੇ ਵੀ ਕਰੀ। ਜੇ ਕਿਤੇ ਸੋਚ ਕੇ ਦੇਖੋ, ਜਿਹਨੂੰ ਆਪਾਂ ਰੱਬ ਕਹਿੰਦੇ ਆ, ਜੇ ਕਿਤੇ ਉਹ ਆਪਣੀ ਤਾਕਤ ਦੀ ਕਦੇ ਦੁਰਵਰਤੋਂ ਕਰਨ ਲੱਗ ਪਵੇ ਤਾਂ ਅੱਖ ਦੇ ਪਲਕਾਰੇ ਜਿੰਨੇ ਸਮੇਂ ਵਿੱਚ ਆ ਸਾਰੀ ਧਰਤੀ ਦੇ ਜੀਵ ਜੰਤੂ ਨੇਸਤੋ ਨਾਬੂਦ ਹੋ ਸਕਦੇ ਨੇ, ਸੜ ਕੇ ਸੁਆਹ ਹੋ ਸਕਦੇ ਨੇ।
ਹੂੰ
ਭਾਵ ਜੇ ਸੂਰਜ ਜਰਾ ਕੁ ਨੇੜੇ ਆ ਜਾਵੇ ਤਾਂ ਸਭ ਗਲ ਸੜ ਜਾਣਗੇ। ਜੇ ਕਿਤੇ ਸਮੁੰਦਰ ਆਪਣੇ ਨਿਵਾਣ ਚੋਂ ਉੱਠ ਕੇ ਉੱਚੀਆਂ ਥਾਵਾਂ ਵੱਲ ਨੂੰ ਚੱਲ ਪਵੇ ਤੇ ਫਿਰ ਸਾਡਾ ਕੀ ਬਣੇਗਾ? ਜੇ ਕਿਤੇ ਧਰਤੀ ਪਾਟ ਜਾਵੇ, ਭੁਚਾਲ ਆ ਜਾਣ, ਲਾਵੇ ਫੁੱਟ ਜਾਣ, ਇਹ ਨਿਯਮ ਟੁੱਟ ਜਾਵੇ, ਤਾਂ ਇੱਥੇ ਬਹੁਤ ਥੋੜੇ ਸਮੇਂ ਦੇ ਵਿੱਚ ਸਭ ਕੁਝ ਮਲੀਆ ਮੇਟ ਹੋ ਜਾਵੇਗਾ। ਤੇ ਅਸੀਂ ਕਦੇ ਸੋਚੀਏ, ਜੇ ਇਹ ਸਾਰਾ ਕੁਝ ਨਿਯਮ ਦੇ ਵਿੱਚ ਚੱਲ ਰਿਹਾ ਹੈ, ਅਸੀਂ ਵੀ ਆਪਣੇ ਆਪ ਨੂੰ ਉਸ ਨਿਯਮ ਦੇ ਵਿੱਚ ਰੱਖੀਏ, ਕਿਸੇ ਨਾਲ ਧੱਕਾ ਆਦਿਕ ਨਾ ਕਰੀਏ।
ਹੂੰ
ਕੇਤੇ ਮੰਗੈ ਜੋਧ ਅਪਾਰ, ਇਹ ਤੇਤੋਂ ਵੀ ਮੰਗ ਕੇ ਇੱਕ ਤਰ੍ਹਾਂ ਨਾਲ ਇਹਨਾਂ ਨੇ ਆਪਣੀ ਤਾਕਤ ਲਈ ਹੈ। ਕੇਤਿਆਂ ਗਣਤ ਨਹੀਂ ਵਿਚਾਰ, ਇਹ ਕਿੰਨੇ ਸਾਰੇ ਵਿਚਾਰਵਾਨ ਲੋਕ ਨੇ, ਇਹ ਗਿਆਨ ਵੀ ਤੇਰੇ ਕੋਲੋਂ ਹੀ ਮਿਲਿਆ। ਭਾਵ ਕਿ ਜੇ ਤੂੰ ਸਾਨੂੰ ਦਿਮਾਗ ਨਾ ਦਿੰਦਾ ਤੇ ਫਿਰ ਅਸੀਂ ਅਕਲਮੰਦ ਕਿੱਥੋਂ ਬਣ ਜਾਣਾ ਸੀ। ਇਸ ਦਿਮਾਗ ਦੀ ਵਰਤੋਂ ਅਸੀਂ ਕਰਨਾ ਸਿੱਖਣੀ ਹੈ।
ਹੂੰ
ਕੇਤੇ ਖਪ ਟੁੱਟੈ ਬੇਕਾਰ, ਕਿੰਨੇ ਸਾਰੇ ਤਾਂ ਇਹੋ ਜਿਹੇ ਨੇ ਜਿਹੜੇ ਖੱਪ ਖੱਪ ਕੇ ਮਰ ਜਾਂਦੇ ਨੇ ਤੇ ਉਹਨਾਂ ਨੂੰ ਪ੍ਰਾਪਤੀ ਕੋਈ ਵੀ ਨਹੀਂ ਹੁੰਦੀ, ਉਹਨਾਂ ਨੂੰ ਆਪਣੇ ਦਿਮਾਗ ਦੀ ਵਰਤੋਂ ਵੀ ਕਰਨੀ ਨਹੀਂ ਆਉਂਦੀ। ਇਹ ਕਹਿ ਲਈਏ ਕਿ ਪਸ਼ੂ ਪੰਛੀਆਂ ਨੂੰ ਆਪਣੇ ਦਿਮਾਗ ਦੀ ਵਰਤੋਂ ਕਰਨੀ ਹੀ ਨਹੀਂ ਆਈ। ਲੱਖਾਂ ਸਾਲਾਂ ਤੋਂ ਇਸੇ ਤਰ੍ਹਾਂ ਉਹ ਆਪਣਾ ਜੰਗਲੀ ਜੀਵਨ ਬਤੀਤ ਕਰਨ ਤੇ ਮਜਬੂਰ ਚਲੇ ਆ ਰਹੇ ਨੇ। ਕੇਤੇ ਲੈ ਲੈ ਮੁੱਕਰ ਪਾਹੇ, ਕਿੰਨੇ ਸਾਰੇ ਅਜਿਹੇ ਲੋਕ ਨੇ, ਉਹ ਦਾਤਾਂ ਉਹਨਾਂ ਨੂੰ ਮਿਲੀਆਂ ਤਾਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਸੀ, ਪਰ ਉਹ ਮੁੱਕਰ ਜਾਂਦੇ ਨੇ। ਉਹ ਤਾਂ ਇਹ ਕਹਿੰਦੇ ਨੇ ਆਹ ਚੀਜ਼ ਤਾਂ ਮੇਰੀ ਹੈ, ਇਹਦਾ ਮਾਲਕ ਤਾਂ ਮੈਂ ਆ, ਮੈਂ ਫਲਾਣੀ ਥਾਂ ਤੋਂ ਲਿਆਂਦੀ ਹੈ, ਖੋਹੀ ਹੈ, ਚਾਹੇ ਚੋਰੀ ਕੀਤੀ ਹੈ, ਪਰ ਉਹਦੇ ਤੇ ਆਪਣਾ ਦਾਅਵਾ ਕਰਦੇ ਨੇ।
ਹੂੰ
ਪਰ ਉਹ ਭੁੱਲ ਜਾਂਦੇ ਨੇ ਕਿ ਜਿਹੜਾ ਇਹਨਾਂ ਸਾਰੀਆਂ ਵੱਡੀਆਂ ਦੌਲਤਾਂ ਦਾ ਮਾਲਕ ਹੈ, ਜੇ ਉਹ ਆਪਣਾ ਦਾਅਵਾ ਜਤਾ ਦੇਵੇ ਭਲਾ ਫੇਰ ਤੁਹਾਡਾ ਕੀ ਬਣੇਗਾ। ਇਸ ਕਰਕੇ ਨਿਮਰਤਾ ਚ ਰਹਿ ਕੇ ਇਹਨਾਂ ਚੀਜ਼ਾਂ ਦੀ ਸਹੀ ਵਰਤੋਂ ਕਰੀਏ ਤੇ ਦੂਜਿਆਂ ਨਾਲ ਧੱਕੇ ਨਾ ਕਰੀਏ।
ਕੇਤੇ ਮੂਰਖ ਖਾਹੀ ਖਾਹੇ, ਕਿੰਨੇ ਮੂਰਖ ਲੋਕ ਨੇ, ਖਾਂਦੇ ਨੇ, ਪੀਂਦੇ ਨੇ, ਪਹਿਨਦੇ ਨੇ, ਵਰਤੋਂ ਕਰਦੇ ਨੇ ਚੀਜ਼ਾਂ ਦੀ, ਪਰ ਮੂਰਖਤਾ ਆਪਣੀ ਨਹੀਂ ਛੱਡਦੇ। ਭਾਵ ਕਹੇ ਹਉਮੈ ਹੰਕਾਰ ਦੇ ਵਿੱਚ ਗਰਕੇ ਰਹਿੰਦੇ ਨੇ ਤੇ ਕਬਜ਼ੇ ਦੀ ਭਾਵਨਾ ਉਹਨਾਂ ਦੇ ਮਨ ਦੇ ਵਿੱਚ ਬਣੀ ਰਹਿੰਦੀ ਹੈ।
ਹੂੰ।
ਉਹ ਲਗਾਤਾਰ ਦੂਜਿਆਂ ਨੂੰ ਨੀਵਾਂ ਵਿਖਾਉਂਦੇ ਨੇ, ਆਪਣੇ ਆਪ ਨੂੰ ਵੱਡੇ ਵਿਖਾਉਂਦੇ ਨੇ। ਇਹ ਮੂਰਖ ਲੋਕ ਖਾ ਤਾਂ ਬਹੁਤ ਕੁਝ ਜਾਂਦੇ ਨੇ, ਪਰ ਸਮਾਜ ਦਾ ਭਲਾ ਕੋਈ ਨਹੀਂ ਕਰਦੇ। ਇਸੇ ਤਰ੍ਹਾਂ ਸਤਿਗੁਰੂ ਕਹਿ ਰਹੇ ਨੇ, ਕੇਤਿਆਂ ਦੁੱਖ ਭੂਖ ਸਦ ਮਾਰ, ਕਿੰਨਿਆਂ ਲੋਕਾਂ ਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਭੁੱਖ ਦੇ ਵਿੱਚ ਜ਼ਿੰਦਗੀ ਬਿਤਾਉਣੀ ਪੈਂਦੀ ਹੈ ਜਾਂ ਭੁੱਖ ਦੇ ਕਾਰਨ ਮੌਤ ਵੀ ਹੋ ਜਾਂਦੀ ਹੈ, ਤੇ ਕਈਆਂ ਨੂੰ ਬੜੀ ਮਾਰ ਪੈ ਜਾਂਦੀ ਹੈ, ਜੰਗ ਯੁੱਧ ਹੋ ਜਾਂਦੇ ਨੇ।
ਹੂੰ।
ਇਹ ਵੀ ਸਾਰਾ ਕੁਝ ਇੱਕ ਨਿਯਮ ਦੇ ਤਹਿਤ ਹੁੰਦਾ ਹੈ। ਜੇ ਅਸੀਂ ਪਹਿਲਾਂ ਨਿਯਮਾਂ ਨੂੰ ਸਮਝਿਆ ਹੁੰਦਾ ਤਾਂ ਫਿਰ ਇਹ ਸਾਰੇ ਦੁੱਖ ਭੁੱਖ ਨਾ ਆਉਂਦੇ, ਇਹਨਾਂ ਤੋਂ ਬਚਿਆ ਜਾ ਸਕਦਾ ਸੀ। ਪਰ ਅਸੀਂ ਇਸ ਪਾਸੇ ਸੋਚਿਆ ਹੀ ਨਹੀਂ, ਹੰਕਾਰ ਦੇ ਵਿੱਚ ਅਸੀਂ ਗਲਤਾਨ ਹੋਏ ਘੁੰਮਦੇ ਰਹੇ ਤੇ ਸਿਆਣੇ ਮਨੁੱਖ ਬਣ ਕੇ ਹਾਲਾਤ ਨਾਲ ਦੋ ਹੱਥ ਕਰਨ ਦੀ ਜਾਚ ਸਾਨੂੰ ਨਾ ਆਈ। ਇਹ ਵੀ ਦਾਤ ਤੇਰੀ ਦਾਤਾਰ, ਇੱਥੇ ਕਈ ਤਾਂ ਦੁੱਖ ਭੁੱਖ ਨੂੰ ਕਹਿ ਦਿੰਦੇ ਨੇ ਕਿ ਇਹ ਵੀ ਰੱਬ ਦੀ ਦਾਤ ਹੈ, ਪਰ ਜੇ ਇਹਨੂੰ ਇਉਂ ਸਮਝ ਲਈਏ ਕਿ ਅਸੀਂ ਭਾਈ ਉਸ ਨਿਯਮ ਨੂੰ ਸਮਝਿਆ ਨਹੀਂ। ਮੰਨ ਲਓ ਬਰਸਾਤਾਂ ਆਉਣ ਦਾ ਸਮਾਂ ਹੈ, ਅਸੀਂ ਆਪਣੇ ਘਰ ਨੂੰ ਮੁਰੰਮਤ ਨਹੀਂ ਕੀਤਾ, ਆਪਣੇ ਖਾਣ ਪੀਣ ਦਾ ਸਮਾਨ ਘਰ 'ਚ ਨਹੀਂ ਰੱਖਿਆ ਤੇ ਬਹੁਤੀ ਬਰਸਾਤ ਹੋ ਗਈ, ਫਿਰ ਅਸੀਂ ਬਰਸਾਤ ਦੇ ਦੌਰਾਨ ਘਰਾਂ ਦੀ ਮੁਰੰਮਤ ਨਹੀਂ ਕਰ ਸਕਦੇ, ਖਾਣਾ ਪੀਣੇ ਦਾ ਪ੍ਰਬੰਧ ਨਹੀਂ ਕਰ ਸਕਦੇ।
ਹੂੰ।
ਇੱਥੇ ਤਾਂ ਬਾਬਾ ਜੀ ਨੇ ਇਹ ਵੀ ਆਖਿਆ ਹੋਇਆ, ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਬਰ ਜਬ ਉਛਲੈ ਤਬ ਤਰਨ ਦੁਹੇਲਾ। ਇਹ ਤਾਂ ਭਾਈ ਬੇੜੀ ਦਾ ਪ੍ਰਬੰਧ ਵੀ ਦਰਿਆ 'ਚ ਖਿਲਣ ਤੋਂ ਪਹਿਲਾਂ ਬੇੜੀ ਤਿਆਰ ਰੱਖੀ ਦੀ ਹੈ।
ਹੂੰ।
ਜਦੋਂ ਦਰਿਆ 'ਚ ਠਾਠਾਂ ਸ਼ੂਕਦਾ ਹੋਇਆ ਬਾਹਰ ਨਿਕਲਿਆ ਆਪਣੇ ਏਰੀਏ ਚੋਂ, ਉਸ ਲੀਹ ਦੇ ਵਿੱਚੋਂ ਧਰਤੀ ਤੇ ਫੈਲ ਗਿਆ ਪਾਣੀ, ਫਿਰ ਤੁਸੀਂ ਬੇੜੀ ਲੈ ਕੇ ਕਿਤੇ ਨਹੀਂ ਜਾ ਸਕੋਗੇ। ਬੇੜੀ ਤਾਂ ਪਹਿਲਾਂ ਤਿਆਰ ਕਰਨੀ ਹੁੰਦੀ ਹੈ, ਸਮੇਂ ਦੀ ਪਛਾਣ ਪਹਿਲਾਂ ਕਰਨੀ ਹੁੰਦੀ ਹੈ। ਜਿਹੜੇ ਸਿਆਣੇ ਲੋਕ ਨੇ ਉਹ ਹਾਲਾਤ ਨਾਲ ਪਹਿਲਾਂ ਟੱਕਰ ਲੈਣ ਨੂੰ ਤਿਆਰ ਹੋ ਜਾਂਦੇ ਨੇ। ਇਹ ਵੀ ਦਾਤ ਤੇਰੀ ਦਾਤਾਰ, ਇਹ ਦਿੱਤੀਆਂ ਦਾਤਾਂ ਤਾਂ ਉਸੇ ਦੀਆਂ ਨੇ, ਪਰ ਇਹਨਾਂ ਦਾਤਾਂ ਨੂੰ ਵਰਤਣਾ ਕਿਵੇਂ ਹੈ ਇਹ ਅਸੀਂ ਸਮਝਣਾ ਹੈ, ਤਿਆਰ ਹੋਣਾ ਹੈ ਆਪਣੇ ਆਪ ਨੂੰ ਹਰ ਵਕਤ।
ਹੂੰ।
ਇੱਥੋਂ ਤੱਕ ਡਿਸਕਵਰੀ ਚੈਨਲ ਦੇ ਉੱਤੇ ਬਹੁਤ ਕੁਝ ਦਿਖਾਉਂਦੇ ਨੇ, ਬੜਾ ਗਿਆਨ ਹੁੰਦਾ ਹੈ। ਮੈਂ ਬੀਬੀਸੀ ਲੰਡਨ ਬਹੁਤ ਸੁਣਿਆ ਪਹਿਲਾਂ, ਤੇ ਫਿਰ ਕੁਦਰਤੀ ਨਿਯਮ ਨੇ ਜਿਹੜੇ ਡਿਸਕਵਰੀ ਤੋਂ ਬੜੇ ਸੁਣਨ ਨੂੰ ਵੇਖਣ ਨੂੰ ਮਿਲਦੇ ਨੇ। ਉਹ ਕੀ ਕਿ ਦੋ ਪਹਿਲਵਾਨ ਚਾਹੇ ਬਾਕਸਿੰਗ ਦੇ ਨੇ ਚਾਹੇ ਕੁਸ਼ਤੀ ਦੇ ਨੇ, ਕਿਸੇ ਵੀ ਖੇਡ ਦੇ ਵਿੱਚ ਨੇ, ਉਹਨਾਂ ਦਾ ਮੁਕਾਬਲਾ ਪੂਰਾ ਪੂਰਾ ਹੈ। ਭਾਰ ਤੋਲ ਕੇ ਉਹਨਾਂ ਨੂੰ ਕੁਸ਼ਤੀ ਲੜਾਈ ਜਾਂਦੀ ਹੈ।
ਉਹ ਬਰਾਬਰ ਮੁਕਾਬਲਾ ਕਰ ਰਹੇ ਨੇ, ਪਰ ਇੱਕ ਖਿਡਾਰੀ ਜਿਹੜਾ ਜਰਾ ਕੁ ਦਾ ਪੇਚ ਵੱਧ ਮਾਰ ਗਿਆ, ਚੁਸਤੀ ਫੁਰਤੀ ਵਰਤ ਗਿਆ, ਉਹ ਜਿੱਤ ਗਿਆ ਤੇ ਦੂਜਾ ਹਾਰ ਗਿਆ। ਤੇ ਤਾਕਤਵਰ ਤਾਂ ਉਹ ਵੀ ਓਨਾ ਹੀ ਹੈ, ਪਰ ਇੱਕ ਨੇ ਆਪਣੀ ਚੁਸਤੀ ਵਰਤ ਲਈ, ਦੂਜਾ ਉਹਦੀ ਚੁਸਤੀ ਨੂੰ ਨਹੀਂ ਰੋਕ ਸਕਿਆ, ਆਪ ਉਹੀ ਜਿਹੀ ਚੁਸਤੀ ਨਹੀਂ ਵਰਤ ਸਕਿਆ। ਇਹਨੇ ਨੌ ਦੇ ਚਵਾਰੇ ਜਿੰਨਾ ਮਾਨੋ ਫਰਕ ਹੈ, ਜਿੱਤ ਅਤੇ ਹਾਰ ਦਾ ਨੇੜੇ ਨੇੜੇ ਪਈ ਹੈ। ਇਸੇ ਤਰ੍ਹਾਂ ਸਾਡੀ ਹਾਲਤ ਹੈ, ਬੰਦ ਖਲਾਸੀ ਭਾਣੈ ਹੋਏ। ਇਹ ਜਿਹੜੇ ਬੰਧਨ ਸਾਨੂੰ ਪੈ ਜਾਂਦੇ ਨੇ, ਇਹ ਵੀ ਉਸ ਨਿਯਮ ਨੂੰ ਸਮਝ ਕੇ ਆਪਾਂ ਇਹਨਾਂ ਬੰਧਨਾਂ ਨੂੰ ਤੋੜ ਸਕਦੇ ਹਾਂ ਕਿ ਮੈਂ ਇਹਨਾਂ ਤੇ ਹਾਵੀ ਕਿਵੇਂ ਹੋਣਾ। ਤੇ ਇਹਨਾਂ ਬੰਧਨਾਂ ਨੂੰ, ਨਿਯਮਾਂ ਨੂੰ ਸਮਝ ਕੇ ਦੁਨੀਆ ਦੇ ਵੱਡੇ ਵੱਡੇ ਹਿੰਮਤੀ ਅਤੇ ਸਿਆਣੇ ਬੰਦਿਆਂ ਨੇ ਸਮੁੰਦਰ ਦੇ ਉੱਤੇ ਕਿਸ਼ਤੀਆਂ ਚਲਾ ਲਈਆਂ, ਸਮੁੰਦਰੀ ਜਹਾਜ਼ ਚਲਾ ਲਏ। ਇਦੋਂ ਬਾਅਦ ਸਮੁੰਦਰਾਂ ਦੇ ਉੱਤੋਂ ਦੀ ਹਵਾਈ ਜਹਾਜ਼ ਉਡਾ ਦਿੱਤੇ। ਤੇ ਉਹ ਜਾਣਦੇ ਸਨ ਕਿ ਅਸੀਂ ਇਸ ਹਾਲਾਤ ਦੇ ਵਿੱਚ, ਇਸ ਧਰਤੀ ਦੇ ਉੱਤੇ ਸੌਖਾ ਜੀਵਨ ਕਿਵੇਂ ਬਤੀਤ ਕਰਨਾ ਹੈ। ਅੱਜ ਅਮਰੀਕਾ, ਕੈਨੇਡਾ ਤੇ ਹੋਰ ਦੇਸ਼ਾਂ ਦੇ ਵਿੱਚ ਹਵਾਈ ਜਹਾਜ਼ 'ਚ ਬੈਠ ਕੇ ਅਸੀਂ ਕਿੰਨੀ ਛੇਤੀ ਪਹੁੰਚ ਜਾਂਦੇ ਹਾਂ, ਤੇ ਵਾਸਕੋ ਡੀ ਗਾਮਾ ਅਤੇ ਕੋਲੰਬਸ ਵਗੈਰਾ ਕਿੰਨੇ ਕਿੰਨੇ ਮਹੀਨੇ ਤੱਕ ਸਮੁੰਦਰ ਦੇ ਵਿੱਚ ਉਹ ਕਿਸ਼ਤੀਆਂ ਰਾਹੀਂ ਆਏ ਸੀ, ਪਰ ਫਿਰ ਵੀ ਬਲਿਹਾਰ ਜਾਈਏ ਉਹਨਾਂ ਦੀ ਹਿੰਮਤ ਤੋਂ, ਉਹਨਾਂ ਨੇ ਦੁਨੀਆ ਦੇ ਵਿੱਚ ਬਹੁਤ ਕੁਝ ਲੱਭ ਕੇ ਆਪਣੇ ਲੋਕਾਂ ਨੂੰ ਦੇ ਦਿੱਤਾ। ਅਸੀਂ ਇੱਕ ਥਾਂ ਤੇ ਬੈਠੇ ਚੌਂਕੜੇ ਮਾਰ ਕੇ ਭਗਤੀਆਂ ਕਰਨ ਜੋਗੇ ਹੀ ਰਹਿ ਗਏ।
ਜੀ
ਤੇ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਬੰਦ ਖਲਾਸੀ ਭਾਣੈ ਹੋਏ ਹੋਰ ਆਖ ਨਾ ਸਕੈ ਕੋਈ। ਹੋਰ ਕੋਈ ਇਹਦਾ ਬਦਲ ਨਹੀਂ ਹੈ, ਕੋਈ ਕੁਛ ਨਹੀਂ ਕਹਿ ਸਕਦਾ। ਇਹਨਾਂ ਭਾਣੇ ਨੂੰ, ਇਹਨਾਂ ਨਿਯਮ ਨੂੰ ਸਮਝ ਕੇ ਤੁਸੀਂ ਬੰਧਨਾਂ ਤੋਂ ਆਜ਼ਾਦ ਹੋ ਸਕਦੇ ਹੋ। ਜੇ ਕੋ ਖਾਇਕ ਆਖਣ ਪਾਹੇ, ਬਹੁਤੇ ਲੋਕ ਤਾਂ ਮਾਰ ਖਾਂਦੇ ਨੇ, ਅਪਮਾਨ ਸਹਿੰਦੇ ਨੇ, ਤੇ ਉਹ ਸਾਰੀ ਉਮਰ ਪੀੜ੍ਹੀ ਦਰ ਪੀੜ੍ਹੀ ਉਹ ਮਾਰ ਖਾਂਦੇ ਜਾਂਦੇ ਨੇ, ਪਰ ਉਸ ਮਾਰ ਤੋਂ ਬਚਣਾ ਕਿਵੇਂ ਹੈ, ਉਹ ਬੰਧਨ ਤੋੜਨੇ ਕਿਵੇਂ ਹੈ, ਆਜ਼ਾਦੀ ਲੈਣੀ ਕਿਵੇਂ ਹੈ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ, ਦਿਮਾਗ ਦੀ ਵਰਤੋਂ ਕਰ ਹੀ ਨਹੀਂ ਸਕਦੇ। ਉਹ ਜਾਣੈ ਜੇਤੀਆ ਮੂੰਹ ਖਾਏ, ਮਾਨੋ ਉਹਨਾਂ ਤੇ ਹੋਰ ਅਪਮਾਨ ਹੁੰਦਾ, ਹੋਰ ਜੁੱਤੀਆਂ ਪੈਂਦੀਆਂ ਨੇ, ਹੋਰ ਮਾਰ ਪੈਂਦੀ ਹੈ, ਤੇ ਇਸ ਤਰ੍ਹਾਂ ਮਾਰ ਖਾਣ ਦੇ ਆਦੀ ਤਾਂ ਹੋ ਜਾਂਦੇ ਨੇ, ਪਰ ਉਸ ਜੰਜਾਲ ਦੇ ਵਿੱਚੋਂ ਉਹ ਬਾਹਰ ਨਿਕਲਣ ਦਾ ਰਾਹ ਕੋਈ ਨਹੀਂ ਲੱਭ ਸਕਦੇ।
ਜੀ
ਇਹ ਆਪਣੇ ਆਪ ਨੂੰ ਤਿਆਰ ਕਰਨਾ ਕਿ ਮੈਂ ਇਹਨਾਂ ਬੰਧਨਾਂ ਚੋਂ, ਇਹਨਾਂ ਗੁਲਾਮੀਆਂ ਚੋਂ ਆਪਣੇ ਆਪ ਨੂੰ ਆਜ਼ਾਦ ਕਿਵੇਂ ਕਰਨਾ ਹੈ। ਧੰਨ ਹੈ ਬਾਬਾ ਨਾਨਕ ਜਿਹੜਾ ਪੰਜ ਸੌ ਸਾਲ ਪਹਿਲਾਂ ਇਹੋ ਜਿਹੀਆਂ ਗੱਲਾਂ ਲਿਖ ਕੇ ਸਾਡੇ ਵਾਸਤੇ ਰੱਖ ਗਿਆ।
ਆਪੇ ਜਾਣੈ ਆਪੇ ਦੇ, ਉਹ ਤਾਂ ਨਿਯਮਾਂ ਦੇ ਵਿੱਚ ਆਪੇ ਆਪ ਆ ਰਿਹਾ, ਸਾਰਾ ਕੁਝ ਸਾਨੂੰ ਮਿਲ ਰਿਹਾ, ਪਰ ਅਸੀਂ ਆਪਣੇ ਆਪੇ ਦੀ ਪਛਾਣ ਕਰਨਾ ਹੈ ਕਿ ਮੈਂ ਜਾਣਨਾ ਕਿਵੇਂ ਹੈ ਤੇ ਮੈਂ ਸਾਰਾ ਕੁਝ ਪ੍ਰਾਪਤ ਕਿਵੇਂ ਕਰਨੇ ਹੈ।
ਜੀ
ਆਖਾਂ ਸੇ ਭੇ ਕੇਈ ਕੇ, ਇਸ ਤਰ੍ਹਾਂ ਬਹੁਤ ਕੋਈ ਕਹਿੰਦੇ ਨੇ ਇਹ ਤਾਂ ਰੱਬ ਦਾ ਸਾਰਾ ਕੁਝ ਕੁਦਰਤ ਦੀ ਖੇਡ ਹੈ, ਉਹ ਆਪੇ ਸਭ ਕੁਝ ਕਰਦਾ, ਆਪ ਹੀ ਦਿੰਦਾ ਲੈਂਦਾ। ਉਹ ਭਾਈ ਉਹਨੇ ਤਾਂ ਸਾਰਾ ਕੁਝ ਦੇ ਦਿੱਤਾ, ਅੱਜ ਉਹਦੀ ਵਰਤੋਂ ਕਰਨੀ ਆਪਾਂ ਸਿੱਖਣੀ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਉਹ ਤਾਂ ਸਿਫਤ ਸਲਾਹ, ਧੰਨਵਾਦ ਹੈ ਉਹਦਾ, ਧੰਨਵਾਦ ਹੈ ਬਹੁਤ ਬਹੁਤ ਜਿਹਨੇ ਇੰਨਾ ਕੁਝ ਸਾਨੂੰ ਦੇ ਦਿੱਤਾ। ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਤਾਂ ਫਿਰ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ ਜਿਹਨੂੰ ਇਹ ਚੀਜ਼ਾਂ ਸਮਝ ਆ ਗਈਆਂ, ਜਿਹਨੂੰ ਇਹ ਸਿਫਤ ਸਲਾਹ ਕਰਨੀ ਆ ਗਈ, ਭਾਵ ਕਿ ਜਿਹਨੂੰ ਉਹਦੇ ਨਿਯਮ ਸਮਝ ਆ ਗਏ ਅਤੇ ਉਹਨਾਂ ਨਿਯਮਾਂ ਦੇ ਅੰਦਰ ਰਹਿ ਕੇ ਉਹਨਾਂ ਨੂੰ ਕੰਮ ਕਰਨਾ ਆ ਗਿਆ, ਅਕਲਮੰਦ ਬਣ ਗਏ ਤੇ ਫਿਰ ਸਾਰੇ ਭੰਡਾਰੇ ਉਹਨਾਂ ਦੇ ਕੋਲੇ ਮੌਜੂਦ ਹੁੰਦੇ ਨੇ। ਪਾਣੀ ਦੇ ਵਿੱਚੋਂ ਬਿਜਲੀ ਕੱਢ ਲਈ ਵਿਗਿਆਨੀਆਂ ਨੇ ਨਿਯਮਾਂ ਨੂੰ ਸਮਝ ਕੇ, ਭਾਵ ਕਿ ਬੜੀਆਂ ਬੜੀਆਂ ਮੋਟਰਾਂ, ਪਾਣੀ ਪਹਾੜਾਂ ਤੋਂ ਥੱਲੇ ਗਿਰਦਾ, ਉਹ ਪਾਣੀ ਦੇ ਡਿੱਗਣ ਨਾਲ ਬਹੁਤ ਤਾਕਤ ਹੁੰਦੀ ਹੈ ਤੇ ਉਹਦੇ ਨਾਲ ਪੱਖੇ ਘੁਮਾਏ ਜਾ ਸਕਦੇ ਨੇ, ਪੱਖੇ ਨਾਲ ਅੱਗੇ ਫਿਰ ਮੋਟਰਾਂ ਚੱਲਦੀਆਂ ਨੇ ਤਾਂ ਬਿਜਲੀ ਪੈਦਾ ਹੋ ਜਾਂਦੀ ਹੈ। ਥੋੜਾ ਜਿਹਾ ਖਰਚਾ ਕਰਕੇ ਬੇਅੰਤ ਬਿਜਲੀ ਪੈਦਾ ਹੋ ਗਈ। ਅੱਜ ਤਾਂ ਸੂਰਜ ਦੀ ਧੁੱਪ ਤੋਂ ਵੀ ਬਿਜਲੀ ਪੈਦਾ ਹੋ ਗਈ ਤੇ ਕੂੜੇ ਕਰਕਟ ਤੋਂ ਜਿਹੜਾ ਅਸੀਂ ਸੁੱਟ ਦਿੰਦੇ ਆ ਉਹਦੇ ਤੋਂ ਵੀ ਖਾਦ ਅਤੇ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ। ਬਹੁਤ ਸਾਰੇ ਦੇਸ਼ਾਂ ਵਾਲਿਆਂ ਨੇ ਇਹਦੀ ਸਾਂਭ ਸੰਭਾਲ ਕਰਕੇ ਬਿਜਲੀ ਪੈਦਾ ਕਰ ਲਈ। ਬਹੁਤ ਸਾਰੀਆਂ ਲੋੜਾਂ ਵਾਲੀਆਂ ਚੀਜ਼ਾਂ ਉਹਨਾਂ ਥਾਵਾਂ ਤੋਂ ਪੈਦਾ ਹੋ ਜਾਂਦੀਆਂ ਨੇ ਜਿਹਨੂੰ ਅਸੀਂ ਬੇਕਾਰ ਸਮਝਦੇ ਹਾਂ। ਅਸੀਂ ਤਾਂ ਸਰੀਰ ਨੂੰ ਕਿਤੇ ਬੇਕਾਰ ਨਾ ਸਮਝ ਲਈਏ, ਘੱਟੋ ਘੱਟ ਇਹ ਸੋਹਣੇ ਸਰੀਰ ਦੀ ਤਾਂ ਵਰਤੋਂ ਕਰਨੀ ਸਿੱਖ ਲਈਏ, ਸੋਹਣੇ ਅੰਗਾਂ ਦੀ ਤਾਂ ਵਰਤੋਂ ਕਰਨੀ ਸਿੱਖ ਲਈਏ ਤੇ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਆਪਣੇ ਆਪੇ ਨੂੰ ਅਤੇ ਆਪਣੇ ਸਮਾਜ ਨੂੰ ਗੁਰਬਾਣੀ ਦੇ ਚਾਨਣ ਵਿੱਚ ਸੋਹਣਾ ਬਣਾਉਣ ਦੇ ਤਰੀਕੇ ਸਿੱਖ ਲਈਏ। ਫਿਰ ਜਦੋਂ ਇਹ ਕੰਮ ਅਸੀਂ ਕਰਾਂਗੇ, ਬਾਬੇ ਨਾਨਕ ਦੇ ਸਹੀ ਧੀਆਂ ਪੁੱਤਰ ਅਖਵਾਉਣ ਦੇ ਹੱਕਦਾਰ ਹੋਵਾਂਗੇ। ਫਿਰ ਅਸੀਂ ਆਪ ਵੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ, ਫਿਰ ਅਸੀਂ ਵੀ ਇਹੋ ਜਿਹੇ ਬਣ ਜਾਵਾਂਗੇ। ਹਾਂਜੀ।
ਜੀ ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਇੰਨੇ ਸੌਖੇ ਸ਼ਬਦਾਂ ਦੇ ਵਿੱਚ ਸਾਡੇ ਸਰੋਤਿਆਂ ਦੇ ਨਾਲ ਇਸ ਪੌੜੀ ਦੀ ਸਾਂਝ ਪਾਈ ਹੈ। ਜੇ ਸੋਚੀਏ ਤਾਂ ਇਹਦੇ ਵਿੱਚ ਇੰਨੀ ਕੁ ਵਿਸ਼ਾਲਤਾ ਦੀ ਗੱਲ ਕੀਤੀ ਗਈ ਹੈ ਕਿ ਜੇ ਉਹਨਾਂ ਗੁਣਾਂ ਨੂੰ, ਉਸ ਰੂਪ ਨੂੰ ਅਸੀਂ ਧਾਰਨ ਕਰ ਲਈਏ ਤਾਂ ਅਸੀਂ ਖੁਦ ਬਾਦਸ਼ਾਹ ਦੇ ਬਾਦਸ਼ਾਹ, ਬਾਦਸ਼ਾਹਾਂ ਦੇ ਬਾਦਸ਼ਾਹ, ਭਾਵ ਸਾਡੀ ਜ਼ਿੰਦਗੀ ਉੱਦਾਂ ਦੀ ਹੋ ਜਾਣੀ ਆ। ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਜਿਹੜੇ ਅਸੀਂ ਭਾਲਦੇ ਫਿਰਦੇ ਹਾਂ ਬਾਹਰੋਂ, ਉਹ ਸਾਡੀ ਜ਼ਿੰਦਗੀ ਭਾਵ ਅਸੀਂ ਇੰਨੇ ਕੁ ਮੈਂਟਲੀ ਤੌਰ 'ਤੇ ਅਸੀਂ ਸੈੱਟ ਹੋ ਜਾਵਾਂਗੇ। ਸਾਨੂੰ ਸਮਝਣ ਦੀ ਲੋੜ ਹੈ ਇਹ ਸਾਰੇ ਦੇ ਸਾਰੇ ਪ੍ਰਕਰਨ ਨੂੰ। ਤੇ ਜਾਂਦੇ ਜਾਂਦੇ ਬਾਪੂ ਜੀ, ਜੇ ਕੋਈ ਸੁਨੇਹਾ ਸਾਡੇ ਸਰੋਤਿਆਂ ਦੇ ਨਾਲ ਸਾਂਝਾ ਕਰਨੇ ਚਾਹੁੰਦੇ ਹੋਵੋ ਇਸ ਪ੍ਰੋਗਰਾਮ ਦੇ ਨਾਲ ਸੰਬੰਧਿਤ ਤਾਂ ਜ਼ਰੂਰ ਦੇ ਕੇ ਜਾਇਓ ਜੀ।
ਇੱਥੇ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਰਹਿੰਦੇ ਆ, ਆਪਣੀ ਜ਼ਿੰਦਗੀ ਨੂੰ ਵਿਗਿਆਨਕ ਢੰਗ ਨਾਲ ਤਿਆਰ ਕਰੀਏ।
ਜੀ ਬਾਪੂ।
ਆ ਜਿਹੜੇ ਹੁਣ ਤੱਕ ਦੇ ਨਾਮ ਸਿਮਰਨ, ਚੌਂਕੜੇ ਲਾਉਣੇ ਜਾਂ ਅਖੰਡ ਪਾਠ ਮੁੱਲ ਦੇ ਕਰਾਉਣੇ, ਇਹ ਸਾਰਾ ਕੁਝ ਬੰਦ ਕਰ ਦਈਏ। ਆਪ ਬਾਣੀ ਨੂੰ ਸਮਝ ਕੇ ਪੜ੍ਹੀਏ ਅਤੇ ਇਹਦੇ ਜਿਹੜਾ ਮਹਾਨ ਚਾਨਣ ਹੈ ਆਪਣੀ ਜ਼ਿੰਦਗੀ 'ਚ ਧਾਰਨ ਕਰੀਏ, ਆਪਣੇ ਆਲੇ ਦੁਆਲੇ ਦੇ ਵਿੱਚ ਵੀ ਇਹ ਗੁਰਬਾਣੀ ਦਾ ਚਾਨਣ ਫੈਲਾਉਣ ਦਾ ਯਤਨ ਕਰੀਏ ਤਾਂ ਕਿ ਸਾਡੀ ਸਾਰਿਆਂ ਦੀ ਜ਼ਿੰਦਗੀ ਹੋਰ ਚੰਗੇਰੀ ਅਤੇ ਹੋਰ ਸੋਹਣੀ ਬਣ ਸਕੇ।
ਜੀ, ਬਹੁਤ ਧੰਨਵਾਦ ਬਾਪੂ ਜੀ, ਬਹੁਤ ਧੰਨਵਾਦ ਸਾਡੇ ਸਰੋਤਿਆਂ ਦਾ ਜਿਨ੍ਹਾਂ ਨੇ ਇੰਨੇ ਪਿਆਰ ਦੇ ਨਾਲ ਜਿਹੜਾ ਇਸ ਪ੍ਰੋਗਰਾਮ ਨੂੰ ਸੁਣਿਆ। ਜਾਂਦੇ ਜਾਂਦੇ ਹਮੇਸ਼ਾ ਦੀ ਤਰ੍ਹਾਂ ਇੱਕ ਹੋਰ ਬੇਨਤੀ ਕਰ ਜਾਵਾਂ ਕਿ ਜਿਨ੍ਹਾਂ ਨੇ ਅਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ, ਤਾਂ ਜੋ ਜਿਹੜਾ ਵੀਡੀਓ ਅੱਗੇ ਹੋਰ ਸਰੋਤਿਆਂ ਤੱਕ ਵੀ ਪਹੁੰਚ ਸਕੇ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।